ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Giani Harpreet Singh ਹੁਣਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼੍ਰੋਮਣੀ Akali Dal ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Giani Harpreet Singh ਨਿਊਯਾਰਕ ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਵਿਖੇ ਪਹੁੰਚੇ ਹੋਏ ਸਨ ਔਰ ਇਸ ਦੌਰਾਨ ਸੰਗਤ ਨੂੰ ਸੰਬੋਧਨ ਕਰਦਿਆਂ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਸ਼੍ਰੋਮਣੀ Akali Dal ਦਾ ਜ਼ਿਕਰ ਕੀਤਾ ਗਿਆ ਔਰ ਸ਼੍ਰੋਮਣੀ Akali Dal ਦੇ ਨਾਲ ਉਹਨਾਂ ਦੀ ਕਿੰਨੀ ਕੁ ਨਜ਼ਦੀਕੀ ਸੀ ਔਰ ਅੰਦਰ ਖਾਤੇ ਕੀ ਕੁਝ ਹੁੰਦਾ ਵਾਪਰਦਾ ਹੈ, ਜਿਸ ਦੇ ਕਾਰਨ ਇਹ ਪਿਛਲਾ ਜੋ ਵੀ ਘਟਨਾਕ੍ਰਮ ਵਾਪਰਿਆ, ਜਿਸ ਦੇ ਕਾਰਨ ਸ਼੍ਰੋਮਣੀ Akali Dal ਬਨਾਮ Giani Harpreet Singh ਵਾਲਾ ਮਾਮਲਾ ਉੱਭਰਦਾ ਹੈ ਔਰ ਇਹ ਵਿਵਾਦ ਲਗਾਤਾਰ ਭਖਦਾ ਰਿਹਾ। ਅਜੇ ਵੀ ਕਹਿ ਸਕਦੇ ਹਾਂ ਕਿ Giani Harpreet Singh ਹੁਣਾਂ ਵੱਲੋਂ ਜੇਕਰ Akali Dal ਨੂੰ ਲੈ ਕੇ ਕੋਈ ਟਿੱਪਣੀ ਕੀਤੀ ਜਾਂਦੀ ਹੈ ਤਾਂ ਅਕਾਲੀ ਲੀਡਰਾਂ ਦੇ ਵੱਲੋਂ ਵੀ ਪਲਟਵਾਰ ਜਾਂ ਜਵਾਬ ਕਹਿ ਲਓ Giani Harpreet Singh ਹੁਣਾਂ ਨੂੰ ਦਿੱਤਾ ਜਾਂਦਾ ਹੈ। ਸੋ ਇਹ ਵਾਦ ਵਿਵਾਦ ਜੋ ਹੈ ਦੋਹਾਂ ਧਿਰਾਂ ਦੇ ਵਿਚਾਲੇ ਚੱਲ ਰਿਹਾ ਹੈ। ਇਸੇ ਨੂੰ ਲੈ ਕੇ ਕੁਝ ਅਹਿਮ ਖੁਲਾਸਾ ਜੋ ਹੈ ਉਹ Giani Harpreet Singh ਹੁਣਾਂ ਵੱਲੋਂ ਕੀਤਾ ਗਿਆ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ Giani Harpreet Singh, ਆਓ ਸੁਣਦੇ ਹਾਂ।
ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਖਤਮ ਨਹੀਂ ਹੋਣਾ, ਕਿਉਂਕਿ ਉਹ ਗੁਰੂ ਸਾਹਿਬ ਨੇ ਜਿਹੜੇ ਇੰਸਟੀਟਿਊਸ਼ਨਸ ਬਣਾਏ ਆ, ਉਹ ਸਥਾਈ ਇੰਸਟੀਟਿਊਸ਼ਨ ਬਣਾਏ ਆ। ਗੁਰਦੁਆਰਾ ਕਦੇ ਖਤਮ ਨਹੀਂ ਹੋਣਾ, ਲੰਗਰ ਕਦੇ ਖਤਮ ਨਹੀਂ ਹੋਣਾ, ਸੰਗਤ ਕਦੇ ਖਤਮ ਨਹੀਂ ਹੋਣੀ, ਪੰਗਤ ਕਦੇ ਖਤਮ ਨਹੀਂ ਹੋਣੀ ਔਰ ਸ੍ਰੀ ਅਕਾਲ ਤਖਤ ਸਾਹਿਬ ਕਦੇ ਖਤਮ ਨਹੀਂ ਹੋਣਾ। ਕਿਉਂ? ਕਿਉਂਕਿ ਇਹ ਇੰਸਟੀਟਿਊਸ਼ਨਸ ਗੁਰੂ ਸਾਹਿਬ ਨੇ ਸਥਾਪਿਤ ਕੀਤੇ। ਜਿਹੜੇ ਸਾਡੇ ਬਣਾਏ ਆ, ਸਾਡੇ ਬਜ਼ੁਰਗਾਂ ਨੇ ਬਣਾਏ ਆ, ਸਾਡੇ ਦਾਨਿਆਂ ਨੇ ਬਣਾਏ ਆ, ਉਹਨਾਂ 'ਚ ਜਿੰਨਾ ਚਿਰ ਸਿਧਾਂਤ ਕਾਇਮ ਹੈ, ਪਰੰਪਰਾ ਕਾਇਮ ਹੈ, ਮਰਿਆਦਾ ਕਾਇਮ ਹੈ, ਉਹ ਚੱਲਦੇ ਰਹਿਣਗੇ। ਤੇ ਜੇ ਸਿਧਾਂਤ, ਪਰੰਪਰਾ, ਮਰਿਆਦਾ ਉੱਥੋਂ ਖਿਸਕਦੀ ਹੈ ਤੇ ਫਿਰ ਉਵੇਂ ਖਤਮ ਹੋ ਜਾਣਗੇ ਜਿਵੇਂ ਮਸੰਦ ਪ੍ਰਥਾ ਖਤਮ ਹੋ ਗਈ ਸੀ ਜਾਂ ਮਹੰਤ ਪ੍ਰਥਾ ਖਤਮ ਹੋ ਗਈ ਸੀ। ਫਿਰ ਨਵੇਂ ਪੈਦਾ ਹੋਣਗੇ। ਮੈਂ ਤੁਹਾਨੂੰ ਇੰਗਲੈਂਡ ਦੇ ਇਤਿਹਾਸ ਦੇ ਵਿੱਚੋਂ ਇੱਕ ਕਹਾਣੀ ਦੀ ਉਦਾਹਰਨ ਦੇਣ ਲੱਗਿਆ। ਇੰਗਲੈਂਡ ਦੇ ਵਿੱਚ ਜਿਹੜੀ ਚਰਚ ਹੈ, ਉਹ ਕਾਰਡੀਨਲ ਚਰਚ ਹੈ। ਜਦੋਂ ਕਿੰਗਡਮ ਸੀ, ਉਸ ਵਕਤ ਉਸ ਚਰਚ ਦਾ ਜਿਹੜਾ ਪੋਪ ਹੁੰਦਾ ਸੀ, ਉਹ ਸਟੇਟ ਦਾ ਪ੍ਰੈਜ਼ੀਡੈਂਟ ਵੀ ਹੁੰਦਾ ਸੀ, ਪ੍ਰਧਾਨ ਮੰਤਰੀ, prime minister, sorry, prime minister. ਜਿਹੜਾ ਵੀ ਚਰਚ ਦਾ ਪੋਪ ਹੁੰਦਾ ਸੀ, ਉਹ ਪ੍ਰਾਈਮ ਮਿਨਿਸਟਰ ਹੁੰਦਾ ਸੀ। ਇੱਕ ਵਾਰੀ ਕੀ ਹੋਇਆ ਕਿ ਜਿਹੜਾ ਕਿੰਗ ਸੀ, ਉਸ ਨੂੰ ਕਿਸੇ ਨੌਜਵਾਨ ਦੀ ਦੱਸ ਪਾਈ ਗਈ ਕਿ ਇੱਕ ਬਹੁਤ ਇੰਟੈਲੀਜੈਂਟ ਨੌਜਵਾਨ ਹੈ, ਉਸ 16-17 ਸਾਲ ਦਾ, ਲੇਕਿਨ ਗਰੀਬ ਪਰਿਵਾਰ ਚੋਂ ਹੈ। ਜੇ ਉਹਦੀ ਹੈਲਪ ਕੀਤੀ ਜਾਏ ਤੇ ਬਹੁਤ ਇੰਟੈਲੀਜੈਂਟ ਜਿਹੜਾ ਹੈ ਉਹ ਪਰਸਨ ਬਣ ਸਕਦਾ ਹੈ। ਠੀਕ ਹੈ।
ਉਹਨੇ ਕਿਹਾ ਲਿਆਓ। ਉਹਨੇ ਉਸ ਨੌਜਵਾਨ ਨੂੰ ਲਿਆਂਦਾ, ਆਪਣੀ ਸਟੇਟ ਦੇ ਖਰਚੇ ਦੇ ਉੱਤੇ ਉਹਦੀ ਪੜ੍ਹਾਈ ਦਾ ਪ੍ਰਬੰਧ ਕੀਤਾ, ਉਹਨੂੰ ਇੱਕ ਅੱਛਾ ਸਕਾਲਰ ਵਿਦਵਾਨ ਬਣਾ ਲਿਆ। ਵਿਦਵਾਨ ਬਣਾਉਣ ਤੋਂ ਬਾਅਦ ਉਸ ਕਿੰਗ ਨੇ, ਉਸ ਰਾਜੇ ਨੇ, ਉਸ ਬਾਦਸ਼ਾਹ ਨੇ ਉਹਨੂੰ ਚਰਚ ਦਾ ਪੋਪ ਬਣਾਤਾ। ਜਦੋਂ ਚਰਚ ਦਾ ਉਹ ਪੋਪ ਬਣ ਗਿਆ ਤੇ ਆਟੋਮੈਟਿਕਲੀ ਉਹ ਪ੍ਰਾਈਮ ਮਿਨਿਸਟਰ ਵੀ ਬਣ ਗਿਆ। ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ, ਨਾਲ ਪੋਪ ਬਣ ਗਿਆ, ਤੇ ਉਸ ਨੇ ਆਪਣੀ ਸਟੇਟ ਦੀ ਔਰ ਆਪਣੀ ਸਟੇਟ ਦੇ ਬਾਦਸ਼ਾਹ ਦੀ ਬਹੁਤ ਖਿਦਮਤ ਕੀਤੀ, ਬਹੁਤ ਖਿਦਮਤ। ਸਟੇਟ ਨੂੰ ਉੱਪਰ ਲਿਜਾਣ ਲਈ ਉਸਨੇ ਟਿੱਲ ਲਾਤਾ, ਜ਼ੋਰ ਲਾਤਾ, ਦਿਨ ਰਾਤ ਲੱਗਿਆ ਰਹਿੰਦਾ ਸੀ। ਇੱਕ ਲਾਅ ਹੈ, ਕ੍ਰਿਸਚਨ ਲਾਅ ਹੈ ਕਿ ਇੱਕ ਬੰਦਾ ਇੱਕ ਪਤਨੀ ਦੇ ਹੁੰਦੇ ਦੂਜਾ ਵਿਆਹ ਨਹੀਂ ਕਰਾ ਸਕਦਾ। ਇਹ ਜਿਹੜਾ ਦੁਨੀਆ ਭਰ ਦੇ ਵਿੱਚ ਸਥਾਪਿਤ ਇਹ ਲਾਅ ਹੈ ਨਾ, ਬੇਸਿਕਲੀ ਕ੍ਰਿਸਚਨਾਂ ਦਾ ਇਹ ਰਿਲੀਜੀਅਸ ਲਾਅ ਹੈ, ਇਹ ਧਾਰਮਿਕ ਲਾਅ ਹੈ, ਧਾਰਮਿਕ ਕਾਨੂੰਨ ਹੈ ਇਹ ਕ੍ਰਿਸਚਨ ਦਾ, ਕਿਉਂਕਿ ਦੁਨੀਆ 'ਚ ਇਹਨਾਂ ਨੇ ਰਾਜ ਕੀਤਾ, ਇਸ ਕਰਕੇ ਆਪਣਾ ਇਹਨਾਂ ਨੇ ਧਾਰਮਿਕ ਲਾਅ ਨੂੰ ਦੁਨੀਆ 'ਚ ਸਥਾਪਿਤ ਕੀਤਾ, ਚੰਗਾ ਸੀ, ਇਸ ਕਰਕੇ ਦੁਨੀਆ 'ਚ ਪ੍ਰਵਾਨ ਵੀ ਚੜ੍ਹ ਗਿਆ। ਉਹ ਜਿਹੜਾ ਬਾਦਸ਼ਾਹ ਸੀ ਨਾ, ਉਸ ਦਾ ਇੱਕ ਲੜਕੀ ਦੇ ਨਾਲ ਮੋਹ ਮੁਹੱਬਤ ਜਿਹੜਾ ਸੀ ਪੈਦਾ ਹੋ ਗਿਆ। ਉਹਨੇ ਕਿਹਾ ਮੈਂ ਸ਼ਾਦੀ ਕਰਨੀ ਹੈ, ਪਰ ਪ੍ਰੋਬਲਮ ਇਹ ਆ ਗਈ ਕਿ ਉਹਦੀ ਪਹਿਲੀ ਪਤਨੀ ਸੀ ਔਰ ਪਤਨੀ ਨੂੰ ਤਲਾਕ ਦਿੱਤੇ ਬਿਨਾਂ ਉਹ ਦੂਜਾ ਵਿਆਹ ਨਹੀਂ ਸੀ ਕਰਾ ਸਕਦਾ, ਪਤਨੀ ਨੂੰ ਉਹ ਤਲਾਕ ਦੇ ਨਹੀਂ ਸੀ ਸਕਦਾ। ਹੁਣ ਕਰੇ ਕੀ? ਉਸ ਪੋਪ ਨੂੰ ਕਹਿੰਦਾ ਤੂੰ ਇੱਕ ਫਤਵਾ ਜਾਰੀ ਕਰ ਕਿ ਕਿੰਗ ਨੂੰ ਅਧਿਕਾਰ ਹੈ ਇੱਕ ਪਤਨੀ ਦੇ ਹੁੰਦਿਆਂ ਬਿਨਾਂ ਤਲਾਕ ਦਿੱਤਿਆਂ ਦੂਜਾ ਵਿਆਹ ਕਰਾਉਣ ਦਾ, ਕਿੰਗ ਨੂੰ ਅਧਿਕਾਰ ਹੈ, ਬਾਕੀਆਂ ਨੂੰ ਨਹੀਂ ਹੋ ਸਕਦਾ। ਉਹ ਕਹਿੰਦਾ ਜੀ ਇਹ ਕਿਵੇਂ ਹੋ ਸਕਦਾ? ਇਹ ਤਾਂ ਸਾਡਾ ਸਿਧਾਂਤ ਹੈ, ਇਹ ਤਾਂ ਸਾਡੀ ਮਰਿਆਦਾ, ਸਾਡੀ ਪਰੰਪਰਾ ਹੈ। ਉਹ ਕਹਿੰਦਾ ਵੀ ਦੇਖ, ਮੈਂ ਤੈਨੂੰ ਲਾਇਆ, ਤੈਨੂੰ ਮੈਂ ਕਿੱਥੋਂ ਚੁੱਕ ਕੇ ਲਿਆਂਦਾ, ਭੁੱਖਾ ਮਰਦਾ ਸੀ ਆਪਦੇ ਘਰੇ ਤੂੰ, ਤੈਨੂੰ ਮੈਂ ਪੜ੍ਹਾਇਆ, ਤੈਨੂੰ ਮੈਂ ਲਿਖਾਇਆ, ਤੈਨੂੰ ਮੈਂ ਪੋਪ ਬਣਾਇਆ, ਕੰਟਰੀ ਦਾ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਬਣਾਇਆ, ਤੂੰ ਮੇਰੇ ਲਈ ਇੰਨਾ ਨਹੀਂ ਕਰ ਸਕਦਾ? ਉਹ ਕਹਿੰਦਾ ਬਾਦਸ਼ਾਹ ਮੈਂ ਤੇਰੀ ਖਿਦਮਤ ਬਹੁਤ ਕੀਤੀ ਹੈ, ਸਟੇਟ ਦੀ ਬਹੁਤ ਖਿਦਮਤ ਕੀਤੀ ਹੈ, ਪਰ ਮੈਂ ਸਿਧਾਂਤ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ। ਕਹਿੰਦਾ ਵੀ ਇਹ ਤਾਂ ਤੈਨੂੰ ਕਰਨਾ ਪਊਗਾ, ਜਾਂ ਤਾਂ ਤੂੰ ਇਹ ਫਤਵਾ ਦੇ ਮੇਰੇ ਹੱਕ 'ਚ, ਜੇ ਨਹੀਂ ਤੂੰ ਮੈਨੂੰ ਫਤਵਾ ਦਿੰਦਾ ਤੇ ਮੇਰੇ ਕੋਲੇ ਅਧਿਕਾਰ ਹੈ ਤੈਨੂੰ ਟਰਮੀਨੇਟ ਕਰਨ ਦਾ। ਉਹਨੇ ਸੋਚਿਆ ਵੀ ਇਹ ਇੰਸਟੀਟਿਊਸ਼ਨ ਸਿਧਾਂਤ ਦੇ ਸਿਰ ਤੇ ਖੜਾ ਹੈ ਤੇ ਜੇ ਮੈਂ ਇਹ ਸਿਧਾਂਤ ਛੱਡਤਾ ਇਹ ਇੰਸਟੀਟਿਊਸ਼ਨ ਤਬਾਹ ਹੋ ਜਾਊਗਾ।
ਮੈਨੂੰ ਜਵਾਬ ਦੇਣਾ ਚਾਹੀਦਾ। ਉਹਨੇ ਜਵਾਬ ਦੇਤਾ, ਉਹਨੇ ਉਹਨੂੰ ਟਰਮੀਨੇਟ ਕਰਤਾ। ਟਰਮੀਨੇਟ ਕਰਨ ਤੋਂ ਬਾਅਦ ਉਹਦਾ ਘਰ-ਬਾਰ ਤਾਂ ਖੋਹਣਾ ਖੋਹਣਾ ਸੀ, ਉਹਦੇ ਕੱਪੜੇ ਵੀ ਲੁਹਾ ਲਏ ਬਾਦਸ਼ਾਹ ਨੇ। ਤੇ ਉਹ ਇੱਕ ਕੱਪੜੇ ਦੇ ਨਾਲ ਆਪਣਾ ਤਨ ਢੱਕ ਕੇ ਨਾ, ਚਾਦਰ ਉੱਤੇ ਲੈ ਕੇ ਤੇ ਤੁਰਿਆ ਜਾਂਦਾ ਹੈ। ਇੱਕ ਦਰਖਤ ਦੇ ਥੱਲੇ ਖੜੋ ਜਾਂਦਾ। ਉਹ ਦਰਖਤ ਦੇ ਥੱਲੇ ਖੜੋ ਕੇ ਉਹ ਅਕਾਲ ਪੁਰਖ ਦੇ ਅੱਗੇ ਇੱਕ ਪ੍ਰੇਅਰ ਕਰਦਾ ਹੈ। ਉਹ ਪ੍ਰੇਅਰ ਦੇ ਵਿੱਚ ਕੀ ਲਫ਼ਜ਼ ਕਹਿੰਦਾ ਹੈ? ਉਹ ਕਹਿੰਦਾ ਹੈ, ਹੇ ਈਸਾਈਆਂ ਦੇ ਮੁਤਾਬਕ ਕਹਿੰਦਾ, ਹੇ ਰੱਬ, ਕਹਿੰਦਾ ਮੈਂ ਬਹੁਤ ਖਿਦਮਤ ਕੀਤੀ ਬਾਦਸ਼ਾਹ ਦੀ, ਸਿਰਫ ਇਸ ਲਈ ਕਿ ਉਸਨੇ ਮੈਨੂੰ ਅਹੁਦਾ ਦਿੱਤਾ, ਪਰ ਮੈਂ ਸਿਧਾਂਤ ਦੀ ਅਵਹੇਲਣਾ ਨਹੀਂ ਕੀਤੀ, ਸਿਧਾਂਤ ਦੀ ਉਲੰਘਣਾ ਨਹੀਂ ਕੀਤੀ। ਉਸੇ ਬਾਦਸ਼ਾਹ ਨੇ ਅੱਜ ਮੇਰੀ ਹਾਲਤ ਪਤਲੀ ਕਰਤੀ। ਪਰ ਕਹਿੰਦਾ, ਹੇ ਅਕਾਲ ਪੁਰਖ, ਹੇ ਰੱਬ, ਮੈਨੂੰ ਯਕੀਨ ਹੈ ਜਿੰਨੀ ਮੈਂ ਬਾਦਸ਼ਾਹ ਦੀ ਖਿਦਮਤ ਕੀਤੀ ਹੈ, ਜੇ ਕਿਤੇ ਉਹਦਾ 100ਵਾਂ ਹਿੱਸਾ ਵੀ ਮੈਂ ਤੇਰੀ ਖਿਦਮਤ ਕੀਤੀ ਹੁੰਦੀ ਨਾ ਉਸ ਅਹੁਦੇ ਤੇ ਰਹਿ ਕੇ, ਤੇ ਮੇਰੀ ਇਹ ਹਾਲਤ ਤੂੰ ਨਹੀਂ ਸੀ ਹੋਣ ਦੇਣੀ, ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ। ਸਿਧਾਂਤ ਦੀ ਰਾਖੀ, ਪਰੰਪਰਾਵਾਂ ਦੀ ਰਾਖੀ, ਮਰਿਆਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ। ਪਰ ਜਿਹੜੇ ਸਹਿ ਲੈਂਦੇ ਨੇ, ਸਿਧਾਂਤ ਬਚਾ ਲੈਂਦੇ ਨੇ, ਪਰੰਪਰਾਵਾਂ ਬਚਾ ਲੈਂਦੇ ਨੇ, ਇੰਸਟੀਟਿਊਸ਼ਨ ਬਚਾ ਲੈਂਦੇ ਨੇ, ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ। ਗੱਲ ਸਿਧਾਂਤ ਦੀ ਹੈ। ਮੌਜੂਦਾ ਅਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ, ਮੇਰਾ ਬੜਾ ਪਿਆਰ ਸੀ, ਬੜਾ ਸਨੇਹ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਪਰੰਪਰਾ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਬਸ। ਤੇ ਪਰਵਾਹ ਵੀ ਨਹੀਂ ਹੈ। ਕਿਉਂ? ਕਿਉਂਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਯਤਨ ਹੋਏ ਨੰਗਾ ਕਰਨ ਦੇ, ਲੇਕਿਨ ਨੰਗਾ ਨਹੀਂ ਹੋ ਸਕੇ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਪਰਮੇਸ਼ਵਰ ਦੀ ਬਖਸ਼ਿਸ਼ ਹੈ, ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ। ਸੋ ਚਾਹੇ ਇੰਸਟੀਟਿਊਸ਼ਨ ਇਹ ਗੁਰਦੁਆਰਾ ਜਿੱਥੇ ਅਸੀਂ ਬੈਠੇ ਹਾਂ, ਤੇ ਚਾਹੇ ਇੰਸਟੀਟਿਊਸ਼ਨ ਸ੍ਰੀ ਅਕਾਲ ਤਖਤ ਸਾਹਿਬ ਹੈ, ਬੰਦੇ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਵਿਅਕਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿਣਗੇ, ਜਥੇਦਾਰ ਆਉਂਦੇ ਰਹੇ ਹੈ, ਜਾਂਦੇ ਰਹੇ ਹੈ, ਅਸੀਂ ਵੀ ਆਏ ਗਏ ਚਲੇ ਗਏ। ਪ੍ਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ। ਸਿਧਾਂਤ ਕਦੇ ਬਦਲਿਆ ਨਹੀਂ ਕਰਦੇ, ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ। ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾਲ ਖੜੀਏ, ਪਰੰਪਰਾ ਨਾਲ ਖੜੀਏ, ਮਰਿਆਦਾ ਨਾਲ ਖੜੀਏ।
ਜੇ ਸਾਨੂੰ ਚੂਜ਼ ਕਰਨਾ ਪੈਂਦਾ ਨਾ ਕਿ ਵਿਅਕਤੀ ਜਾਂ ਸਿਧਾਂਤ, ਤੇ ਫਿਰ ਸਿਧਾਂਤ ਨੂੰ ਚੁਣ ਲਈਏ, ਸਾਡੀਆਂ ਨਸਲਾਂ ਬਚ ਜਾਣਗੀਆਂ। ਜੇ ਅਸੀਂ ਵਿਅਕਤੀ ਚੁਣ ਲਏ, ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਂਗੇ, ਪਰ ਸਾਡੀਆਂ ਨਸਲਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਮੈਂ ਨਾਂ ਲੈਣ ਲੱਗਾ ਤੇ ਸਮਾਂ ਲੱਗ ਜਾਣਾ, ਕਿਉਂਕਿ ਸਾਰੇ।
ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.